ਇਹ ਸਕੀਮ, ਇਹ ਪਲੈਨਿੰਗ ਸੱਚਮੁੱਚ ਬਹੁਤ ਖਤਰਨਾਕ ਹੈ। ਅੱਜ ਇਸ ਵਕਤ ਤੱਕ ਦੀਆਂ ਚਾਰ ਬਹੁਤ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਅਮਿਤ ਸ਼ਾਹ, ਬੀਜੇਪੀ ਸਰਕਾਰ ਦੁਆਰਾ ਇੱਕ ਬਹੁਤ ਵੱਡੀ ਪਲੈਨਿੰਗ ਕੀਤੀ ਗਈ ਹੈ, ਜਿਹਦੇ ਉੱਪਰ ਵੱਡਾ ਰੌਲਾ ਪੈ ਗਿਆ ਹੈ ਔਰ ਉਸ ਨੂੰ ਬਹੁਤ ਖਤਰਨਾਕ ਸਾਜ਼ਿਸ਼ ਕਰਾਰ ਦਿੱਤਾ ਜਾ ਰਿਹਾ ਹੈ। ਪਲੈਨਿੰਗ ਤੁਹਾਨੂੰ ਅੱਗੇ ਦੱਸਦੇ ਹਾਂ, ਪੂਰੀ ਸੁਣਿਓ, ਸਮਝਿਓ ਤੇ ਆਪਣਾ ਕਮੈਂਟ ਲਿਖਿਓ। ਦੂਜੀ ਵੱਡੀ ਖਬਰ ਹੈ ਕਿ ਅੱਜ ਅੰਬਾਨੀਆਂ ਦੇ ਉੱਪਰ ਰੇਡ ਪਈ ਹੈ, ਅੰਬਾਨੀ ਦੇ ਉੱਪਰ ਸੀਬੀਆਈ ਦੀ ਰੇਡ ਪਈ ਹੈ। ਕਿਉਂ ਰੇਡ ਪਈ ਹੈ, ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਵੱਡੀ ਖਬਰ ਹੈ ਕਿ ਇੱਕ MLA ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਚੌਥੀ ਵੱਡੀ ਖਬਰ ਹੈ ਕਿ ਐਕਸ ਰਾਸ਼ਟਰਪਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਚਾਰੇ ਖਬਰਾਂ ਅੱਗੇ ਤੁਹਾਨੂੰ ਡਿਟੇਲ 'ਚ ਦੱਸਦੇ ਹਾਂ, ਅਖੀਰ ਤੱਕ ਪੂਰਾ ਸੁਣਿਓ, ਸਮਝਿਓ ਔਰ ਆਪਣਾ ਕੀਮਤੀ ਵਿਚਾਰ ਕਮੈਂਟ ਤੁਸੀਂ ਵੀ ਜ਼ਰੂਰ ਲਿਖਿਆ ਕਰੋ। ਤੇ ਇੱਕ ਜ਼ਰੂਰੀ ਬੇਨਤੀ, ਆਪਣੇ ਚੈਨਲ ਨੂੰ ਜੇ ਅਜੇ ਤੱਕ ਤੁਸੀਂ ਸਬਸਕ੍ਰਾਈਬ, ਫੋਲੋ ਨਹੀਂ ਕੀਤਾ ਤਾਂ ਪਿਆਰਿਓ ਕਰ ਲਓ, ਤਾਂ ਕਿ ਤੁਹਾਡੇ ਕੋਲ ਟਾਈਮ ਸਿਰ ਕੀਮਤੀ ਵੱਡੀਆਂ ਜਾਣਕਾਰੀਆਂ ਪਹੁੰਚਦੀਆਂ ਰਹਿਣ। ਤੇ ਸਬਸਕ੍ਰਾਈਬ ਕਰਕੇ ਬੈਲ ਵਾਲਾ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ। ਪਹਿਲੀ ਖਬਰ ਹੈ ਕਿ ਅਮਿਤ ਸ਼ਾਹ ਔਰ ਬੀਜੇਪੀ ਨੇ ਇੱਕ ਬਹੁਤ ਹੀ ਵੱਡਾ ਪਲਾਨ ਬਣਾ ਕੇ ਪਾਰਲੀਮੈਂਟ 'ਚ ਲਿਆਂਦਾ ਔਰ ਉਸ ਪਲਾਨ ਨੂੰ ਬਹੁਤ ਖਤਰਨਾਕ ਪਲੈਨਿੰਗ ਕਿਹਾ ਜਾ ਰਿਹਾ ਹੈ। ਏਡੀ ਖਤਰਨਾਕ ਪਲੈਨਿੰਗ, ਵਿਰੋਧੀ ਕਹਿ ਰਹੇ ਨੇ ਕਿ ਪਹਿਲਾਂ ਇਹਨਾਂ ਨੇ ਪਿਛਲੇ ਕਈ ਸਾਲਾਂ 'ਚ ਇੰਨੀ ਖਤਰਨਾਕ ਪਲੈਨਿੰਗ ਨਹੀਂ ਕੀਤੀ ਜਿੰਨੀ ਇਹ ਹੁਣ ਲੈ ਕੇ ਆਏ ਨੇ। ਅਸਲ ਦੇ ਵਿੱਚ ਬੀਜੇਪੀ ਸਰਕਾਰ ਇੱਕ ਕਾਨੂੰਨ ਬਣਾਉਣ ਦੇ ਲਈ ਇੱਕ ਬਿੱਲ ਪਾਰਲੀਮੈਂਟ ਦੇ ਵਿੱਚ ਹੁਣ ਲੈ ਕੇ ਆਈ ਸੀ। ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਸੀ ਔਰ ਉਹ ਬਿੱਲ ਹੈ ਕੀ ਹੈ, ਸੱਚਮੁੱਚ ਬੜਾ ਸੋਚਣ ਸਮਝਣ ਵਾਲਾ ਮਾਮਲਾ ਹੈ। ਬਿੱਲ ਇਹ ਲੈ ਕੇ ਆਏ ਕਿ ਦੇਖੋ, ਜਿਹੜੇ ਵੀ ਕਿਸੇ ਮੰਤਰੀ, ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ, ਕਿਸੇ ਦੇ ਉੱਪਰ ਵੀ ਜੇ ਕੋਈ ਕੇਸ ਪੈ ਜਾਏਗਾ ਤਾਂ ਜੇ ਉਹ 30 ਦਿਨ ਤੱਕ ਜੇਲ੍ਹ 'ਚ ਰਹਿ ਗਿਆ, ਭਾਵੇਂ ਕਿ ਅਜੇ ਉਹ ਦੋਸ਼ੀ ਅਦਾਲਤ ਨੇ ਸਾਬਤ ਨਾ ਵੀ ਕੀਤਾ ਹੋਇਆ, ਤਾਂ ਵੀ ਇੱਕ ਵਾਰ ਉਹ ਗ੍ਰਿਫਤਾਰ ਹੋ ਗਿਆ ਤੇ ਜੇਲ੍ਹ ਚਲਾ ਗਿਆ, ਤਾਂ ਫਿਰ ਉਸ ਨੂੰ ਅਹੁਦੇ ਤੋਂ ਪੱਕੇ ਤੌਰ ਤੇ ਲਾਹਿਆ ਜਾਵੇਗਾ। ਇਹ ਕਾਨੂੰਨ ਬੀਜੇਪੀ ਸਰਕਾਰ, ਮੋਦੀ ਸਰਕਾਰ ਲੈ ਕੇ ਆਈ। ਇਹਦੇ ਉੱਪਰ ਵੱਡਾ ਰੌਲਾ ਪਿਆ। ਸਾਰੀਆਂ ਵਿਰੋਧੀ ਧਿਰਾਂ ਨੇ ਕਿਹਾ ਵੀ ਇਹ ਬੀਜੇਪੀ ਦੀ, ਅਮਿਤ ਸ਼ਾਹ ਦੀ, ਨਰਿੰਦਰ ਮੋਦੀ ਦੀ ਇੱਕ ਸਕੀਮ ਹੈ, ਜਿਹੜੀ ਸਕੀਮ ਦੇ ਨਾਲ ਇਹਨਾਂ ਨੇ ਵਿਰੋਧੀ ਪਾਰਟੀਆਂ ਦੇ ਜਿਹੜੇ ਮੁੱਖ ਮੰਤਰੀ ਤੇ ਮੰਤਰੀ ਨੇ, ਉਹਨਾਂ ਨੂੰ ਲਾਹੁਣਾ ਹੈ। ਉਹ ਕਹਿੰਦੇ ਜਿਵੇਂ ਕਿਸੇ ਦੇ ਉੱਪਰ ਵੀ ਈਡੀ ਜਾਂ ਸੀਬੀਆਈ ਦੀ ਰੇਡ ਮਰਾ ਦੇਣਗੇ। ਵਿਰੋਧੀ ਪਾਰਟੀਆਂ ਕਹਿੰਦੀਆਂ ਕਿ ਈਡੀ ਤੇ ਸੀਬੀਆਈ ਕੇਂਦਰ ਦੀਆਂ ਏਜੰਸੀਆਂ ਨੇ ਔਰ ਕੇਂਦਰ ਸਰਕਾਰ ਦੇ ਕੰਟਰੋਲ 'ਚ ਨੇ, ਕੇਂਦਰ ਸਰਕਾਰ ਮੁਤਾਬਕ ਕੰਮ ਕਰਦੀਆਂ ਨੇ। ਤੇ ਵਿਰੋਧੀ ਧਿਰਾਂ ਨੇ ਇਹ ਦੋਸ਼ ਲਾਇਆ ਕਿ ਈਡੀ ਤੇ ਸੀਬੀਆਈ ਦੁਆਰਾ ਕਿਸੇ ਦੇ ਉੱਪਰ ਵੀ ਦੋਸ਼ ਲਾ ਕੇ ਕੇਸ ਪਵਾ ਦਿੱਤਾ ਜਾਊਗਾ ਤੇ ਫਿਰ ਉਹਨੂੰ ਇੱਕ ਵਾਰ ਈਡੀ ਜਾਂ ਸੀਬੀਆਈ ਗ੍ਰਿਫਤਾਰ ਕਰ ਲਏਗੀ, ਜਿਵੇਂ ਕੇਜਰੀਵਾਲ ਨੂੰ ਕੀਤਾ, ਜਿਵੇਂ ਹੋਰ ਕਈ ਜਿਹੜੇ ਹੇਮੰਤ ਸੋਰੇਨ ਸੀ ਉਹਨੂੰ ਕੀਤਾ, ਮੁੱਖ ਮੰਤਰੀ ਸੀ ਜਿਹੜੇ ਝਾਰਖੰਡ ਦੇ, ਹੋਰ ਕਈਆਂ ਨੂੰ ਕੀਤਾ ਮੁੱਖ ਮੰਤਰੀਆਂ ਨੂੰ, ਜਿਨ੍ਹਾਂ ਦੇ ਉੱਪਰ ਅਜੇ ਦੋਸ਼ ਸਾਬਤ ਨਹੀਂ ਸੀ ਹੋਏ। ਸਿਰਫ ਈਡੀ ਨੇ ਦੋਸ਼ ਲਾਏ, ਗ੍ਰਿਫਤਾਰ ਕੀਤਾ, ਜੇਲ੍ਹ 'ਚ ਰੱਖਿਆ ਤੇ ਬਾਅਦ 'ਚ ਅਦਾਲਤਾਂ ਨੇ ਜ਼ਮਾਨਤਾਂ ਕਰਕੇ ਉਹਨਾਂ ਨੂੰ ਛੱਡਿਆ। ਵਿਰੋਧੀ ਪਾਰਟੀਆਂ ਕਹਿੰਦੀਆਂ ਨੇ ਕਿ ਇਹ ਕਾਨੂੰਨ ਲਿਆਉਣ ਦਾ ਮਨਸ਼ਾ ਇਹਨਾਂ ਦਾ ਇਹ ਆ ਕਿ ਕਿਸੇ ਵੀ ਮੁੱਖ ਮੰਤਰੀ ਨੂੰ ਜੇ ਅਸੀਂ ਲਾਹੁਣਾ ਹੋਏਗਾ ਤੇ ਉਹਦੇ ਉੱਪਰ ਈਡੀ ਤੋਂ ਦੋਸ਼ ਲਵਾ ਦਿਆਂਗੇ ਜਾਂ ਸੀਬੀਆਈ ਤੋਂ, ਇੱਕ ਵਾਰ ਗ੍ਰਿਫਤਾਰ ਹੋ ਜਾਏਗਾ, ਉਹ ਜੇਲ੍ਹ ਚਲਾ ਜਾਏਗਾ, ਫਿਰ ਉਹਦੀ ਜ਼ਮਾਨਤ ਹੋਣ ਤੱਕ ਉਹ ਮਹੀਨਾ ਅੰਦਰ ਰਹਿ ਜਾਏਗਾ ਤੇ ਫਿਰ ਉਹਨੂੰ ਇਹ ਲਾਹ ਦਿਆ ਕਰਨਗੇ। ਤੇ ਵਿਰੋਧੀ ਪਾਰਟੀਆਂ ਨੇ ਕਿਹਾ ਵੀ ਇਹ ਬਹੁਤ ਵੱਡੀ ਸਾਜ਼ਿਸ਼ ਹੈ, ਅਸੀਂ ਇਹ ਕਾਨੂੰਨ ਪਾਸ ਨਹੀਂ ਹੋਣ ਦੇਣਾ। ਪਰ ਮੋਦੀ ਸਰਕਾਰ, ਬੀਜੇਪੀ ਪਾਰਟੀ ਇਹ ਬਿੱਲ ਲੈ ਕੇ ਆ ਚੁੱਕੀ ਹੈ। ਕੀ ਹੁਣ ਇਹ ਬਿੱਲ ਪਾਸ ਹੋਣਾ ਚਾਹੀਦਾ ਹੈ? ਮੈਂ ਤੁਹਾਡੇ ਤੋਂ ਪੁੱਛ ਲਵਾਂ, ਤੁਸੀਂ ਦੱਸ ਦਿਓ ਕੀ ਇਹ ਸਹੀ ਹੈ? ਜਿਹੜੀ ਬੀਜੇਪੀ ਆ, ਉਹ ਕਹਿੰਦੀ ਆ ਵੀ ਵੇਖੋ, ਜਿਹੜਾ ਬੰਦਾ ਇੱਕ ਵਾਰੀ ਗ੍ਰਿਫਤਾਰ ਹੋ ਗਿਆ ਤੇ ਉਹਨੂੰ ਕੁਰਸੀ ਤੇ ਬਣੇ ਰਹਿਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਉਹਨੂੰ ਕੁਰਸੀ ਤੋਂ ਪਾਸੇ ਕਰਨਾ ਚਾਹੀਦਾ। ਬੀਜੇਪੀ ਕਹਿੰਦੀ ਕੁਰਸੀ ਤੇ ਰਹਿ ਕੇ ਉਹ ਆਪਣੇ ਕੇਸ ਨੂੰ ਪ੍ਰਭਾਵਿਤ ਕਰ ਸਕਦਾ ਹੈ, ਉਹ ਜਾਂਚ ਨੂੰ ਪ੍ਰਭਾਵਿਤ ਕਰ ਸਕਦਾ ਹੈ, ਇਸ ਕਰਕੇ ਉਹਨੂੰ ਕੁਰਸੀ ਤੋਂ ਪਾਸੇ ਕਰਨਾ ਚਾਹੀਦਾ ਹੈ। ਪਰ ਵਿਰੋਧੀ ਧਿਰਾਂ ਕਹਿੰਦੀਆਂ ਵੀ ਐਂ ਤਾਂ ਤੁਸੀਂ ਆਪਦੇ ਵਿਰੋਧੀਆਂ ਸਾਰਿਆਂ ਨੂੰ ਪਾਸੇ ਕਰ ਦਿਓਗੇ। ਵਿਰੋਧੀ ਧਿਰਾਂ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਚਾਹੇ ਜਿਹੜੀ ਅਖਿਲੇਸ਼ ਯਾਦਵ ਦੀ ਸਮਾਜਵਾਦੀ ਪਾਰਟੀ ਹੈ, ਸਾਰੇ ਕਹਿ ਰਹੇ ਨੇ ਵੀ ਇਹ ਤੁਹਾਡੀ ਇੱਕ ਸਾਜ਼ਿਸ਼ ਹੈ, ਅਸੀਂ ਪਾਸ ਨਹੀਂ ਹੋਣ ਦੇਣੀ, ਤੇ ਬੜਾ ਜ਼ੋਰ ਨਾਲ ਇਹਦਾ ਵਿਰੋਧ ਕੀਤਾ ਗਿਆ। ਮੈਂ ਫਿਰ ਤੁਹਾਡੇ ਤੋਂ ਪੁੱਛਦਾ, ਤੁਹਾਨੂੰ ਕੀ ਲੱਗਦਾ ਹੈ ਕਿ ਬੀਜੇਪੀ ਠੀਕ ਕਹਿ ਰਹੀ ਹੈ ਕਿ ਵਿਰੋਧੀ ਧਿਰਾਂ ਠੀਕ ਕਹਿ ਰਹੀਆਂ? ਅੱਛਾ, ਮੇਰੇ ਤੋਂ ਪੁੱਛਣਾ ਚਾਹੁੰਦੇ ਹੋ? ਮੈਂ ਦੱਸ ਦਿੰਦਾ, ਮੈਨੂੰ ਲੱਗਦਾ ਵੀ ਜੇ ਤਾਂ ਸਾਫ਼ ਨੀਅਤ ਨਾਲ ਲਿਆਂਦਾ ਜਾਏ, ਫਿਰ ਕਾਨੂੰਨ ਦੇ ਵਿੱਚ ਕੁਝ ਐਸੀਆਂ ਮੱਦਾਂ ਪਾਉਣੀਆਂ ਚਾਹੀਦੀਆਂ ਨੇ ਬਈ ਐ ਨਹੀਂ ਕਿ ਜਿੰਨਾ ਚਿਰ ਕੋਈ ਵਿਅਕਤੀ ਸਾਬਤ ਨਹੀਂ ਹੋਇਆ ਦੋਸ਼ੀ, ਓਨਾ ਚਿਰ ਤਾਂ ਉਹਦੇ ਉੱਪਰ ਕਾਰਵਾਈ ਨਹੀਂ ਹੋਣੀ ਚਾਹੀਦੀ, ਉਹਨੂੰ ਗੁਨਾਹਗਾਰ ਨਹੀਂ ਮੰਨਿਆ ਜਾ ਸਕਦਾ। ਕੇਸ ਤਾਂ ਯਾਰ ਕਿਸੇ ਤੇ ਵੀ ਪੈ ਸਕਦਾ। ਮੰਨ ਲਓ ਬਹੁਤ ਸਾਰੇ ਵਿਅਕਤੀਆਂ ਦੇ ਉੱਪਰ ਕੇਸ ਪੈਂਦੇ ਨੇ, ਪਰ ਅਦਾਲਤ ਜਿੱਥੇ ਜਾ ਕੇ ਫੈਸਲਾ ਹੋਣਾ ਹੈ, ਜਿੱਥੇ ਸਬੂਤ, ਗਵਾਹ, ਤੱਥ ਜਿੱਥੇ ਪੇਸ਼ ਕਰਨੇ ਪੈਂਦੇ ਨੇ, ਉੱਥੇ ਜਾ ਕੇ ਉਹ ਬੰਦੇ ਜਦੋਂ ਬਰੀ ਹੋ ਜਾਂਦੇ ਨੇ ਤਾਂ ਸਾਬਤ ਹੋ ਜਾਂਦਾ ਹੈ ਕਿ ਉਹ ਕੇਸ ਝੂਠਾ ਪਾਇਆ ਸੀ। ਜਿੰਨੇ ਕੇਸ ਪੁਲਿਸ ਪਾਉਂਦੀ ਹੈ, ਉਹਨਾਂ ਚੋਂ 70% ਤੋਂ ਵੱਧ ਕੇਸਾਂ 'ਚ ਬੰਦੇ ਬਰੀ ਹੋ ਜਾਂਦੇ ਨੇ। ਕਹਿਣ ਦਾ ਭਾਵ 70% ਤੋਂ ਵੱਧ ਕੇਸ ਪੁਲਿਸ ਝੂਠੇ ਪਾਉਂਦੀ ਹੈ ਫਿਰ? ਇਹ ਵੱਡਾ ਸਵਾਲ ਹੈ। ਤੇ ਜਦੋਂ ਕੇਸ ਐਦਾਂ ਪਾਏ ਜਾਂਦੇ ਹੋਣ ਤਾਂ ਈਡੀ ਤੇ ਸੀਬੀਆਈ ਜਿੰਨੇ ਬੰਦਿਆਂ ਨੂੰ ਗ੍ਰਿਫਤਾਰ ਕਰਦੀ ਹੈ, ਉਹਨਾਂ ਚੋਂ ਸਜ਼ਾ ਕਿੰਨਿਆਂ ਕੁ ਨੂੰ ਹੁੰਦੀ ਹੈ ਅਦਾਲਤਾਂ 'ਚ, ਇਹ ਤੁਸੀਂ ਦੱਸ ਦਿਓ। ਤਾਂ ਫਿਰ ਜਿੰਨਾ ਟਾਈਮ ਅਦਾਲਤ ਵੱਲੋਂ ਕਿਸੇ ਵਿਅਕਤੀ ਨੂੰ ਤੱਥਾਂ ਸਬੂਤਾਂ ਦੇ ਆਧਾਰ ਤੇ ਦੋਸ਼ੀ ਤੇ ਗੁਨਾਹਗਾਰ ਨਹੀਂ ਮੰਨ ਲਿਆ ਜਾਂਦਾ, ਉਹਨੂੰ ਸਾਬਤ ਨਹੀਂ ਕਰ ਦਿੱਤਾ ਜਾਂਦਾ, ਓਨਾ ਦੇਰ ਕਿਸੇ ਵੀ ਵਿਅਕਤੀ ਨੂੰ ਗੁਨਾਹਗਾਰ ਨਹੀਂ ਮੰਨਿਆ ਜਾ ਸਕਦਾ। ਹਾਂ, ਇਹ ਗੱਲ ਠੀਕ ਹੈ ਵੀ ਜਿਵੇਂ ਕੋਈ ਕਿਸੇ ਅਫਸਰ ਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਲੱਗ ਜਾਂਦੇ ਨੇ, ਤਾਂ ਉਸ ਅਫਸਰ ਨੂੰ ਮੁਅੱਤਲ ਕਰ ਦਿੱਤਾ ਜਾਂਦਾ ਹੈ, ਸਸਪੈਂਡ ਕਰ ਦਿੱਤਾ ਜਾਂਦਾ ਹੈ। ਕੀਤਾ ਜਾਂਦਾ ਹੈ ਕਿ ਨਹੀਂ ਕੀਤਾ ਜਾਂਦਾ? ਕੀਤਾ ਜਾਂਦਾ ਹੈ। ਜਿੰਨੇ ਵੀ ਮੁਕਤਸਰ ਦਾ ਡੀਸੀ ਸੀਗਾ, ਤਾਂ ਉਹਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਉਹਨੂੰ ਸਸਪੈਂਡ ਕੀਤਾ ਹੋਇਆ। ਅੱਜ ਉਹਨੂੰ ਭਗਵੰਤ ਮਾਨ ਸਰਕਾਰ ਨੇ ਚਾਰਜ ਸ਼ੀਟ ਵੀ ਜਾਰੀ ਕੀਤੀ ਹੈ। ਹੋਰ ਜਿੰਨੇ ਵੀ ਅਫਸਰਾਂ ਤੇ ਦੋਸ਼ ਲੱਗਦੇ ਆ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਉਹਨਾਂ ਦੇ ਅਹੁਦੇ ਤੋਂ, ਤਾਂ ਕਿ ਉਹ ਜਾਂਚ ਪੜਤਾਲ ਨੂੰ ਪ੍ਰਭਾਵਿਤ ਨਾ ਕਰ ਸਕਣ ਆਪਣਾ ਪ੍ਰਭਾਵ ਪਾ ਕੇ। ਇਸੇ ਤਰ੍ਹਾਂ ਜੇ ਕੋਈ ਮੰਤਰੀ, ਮੁੱਖ ਮੰਤਰੀ, ਉਹ ਵੀ ਜੇ ਇੰਜ ਕਰਦਾ ਹੈ, ਤਾਂ ਉਹਨੂੰ ਅਹੁਦਾ ਤਾਂ ਇੱਕ ਵਾਰ ਲਾਹੁਣਾ ਚਾਹੀਦਾ। ਹੁਣ ਇਹ ਗੱਲ ਅਦਾਲਤ ਤੇ ਛੱਡਣੀ ਚਾਹੀਦੀ ਆ ਵੀ ਅਦਾਲਤ ਨੂੰ ਜੇ ਲੱਗੇ ਵੀ ਕੇਸ ਦੇ ਵਿੱਚ ਕੁਝ ਹੈਗਾ, ਵਾਕਈ ਤੱਥ ਸਬੂਤ ਹੈਗੇ ਨੇ, ਤਾਂ ਫਿਰ ਅਦਾਲਤ ਕਿਸੇ ਨੂੰ ਮਨ੍ਹਾ ਵੀ ਕਰੇ ਵੀ ਤੂੰ ਕੁਰਸੀ ਤੇ ਹੁਣ ਨਹੀਂ ਰਹਿ ਸਕਦਾ, ਤੇ ਕਿਸੇ ਨੂੰ ਉਹ ਇਜਾਜ਼ਤ ਵੀ ਦੇ ਦੇਵੇ, ਇਹ ਅਦਾਲਤ ਤੇ ਛੱਡ ਦੇਣਾ ਚਾਹੀਦਾ। ਕੇਜਰੀਵਾਲ ਵਾਲੇ ਕੇਸ 'ਚ ਅਦਾਲਤ ਨੇ ਇੰਜ ਹੀ ਕੀਤਾ। ਅਦਾਲਤ ਨੇ ਕੀ ਕੀਤਾ? ਈਡੀ ਨੇ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ, ਜੇਲ੍ਹ ਭੇਜਿਆ। ਕੇਜਰੀਵਾਲ ਨੇ ਅਸਤੀਫਾ ਨਹੀਂ ਦਿੱਤਾ ਮੁੱਖ ਮੰਤਰੀ ਦੇ ਅਹੁਦੇ ਤੋਂ, ਜਦੋਂ ਦਿੱਲੀ ਦੇ ਮੁੱਖ ਮੰਤਰੀ ਸੀ ਕੇਜਰੀਵਾਲ। ਸੁਪਰੀਮ ਕੋਰਟ 'ਚ ਮਾਮਲਾ ਗਿਆ ਤਾਂ ਸੁਪਰੀਮ ਕੋਰਟ ਨੇ ਫਿਰ ਕਿਹਾ ਵੀ ਕੇਜਰੀਵਾਲ ਇਸ ਤੋਂ ਬਾਅਦ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬੈਠੇਗਾ, ਨਾ ਹੀ ਉਹ ਦਸਤਖਤ ਕਰ ਸਕੇਗਾ ਕੋਈ, ਨਾ ਹੀ ਉਹ ਕੋਈ ਫਾਈਲ ਪਾਸ ਕਰ ਸਕੇਗਾ। ਇਹ ਕਿਹਾ ਤਾਂ ਫਿਰ ਕੇਜਰੀਵਾਲ ਨੂੰ ਜਿਹੜੀ ਉਹਨਾਂ ਦੀ ਆਤਿਸ਼ੀ ਮਰਲੀਨਾ ਹੈ, ਉਹਨਾਂ ਦੀ ਪਾਰਟੀ ਦੀ ਆਗੂ, ਉਹਨੂੰ ਸੀਐਮ ਦੀ ਕੁਰਸੀ ਤੇ ਬਿਠਾਉਣਾ ਪਿਆ। ਐਦਾਂ ਇਹ ਅਦਾਲਤ ਦਾ ਅਧਿਕਾਰ ਖੇਤਰ ਹੋਣਾ ਚਾਹੀਦਾ ਹੈ। ਅਦਾਲਤ ਕਿਸੇ ਕੇਸ ਦੇ ਵਿੱਚ ਵੇਖੇ ਵੀ ਜੇ ਤੱਥ ਸਬੂਤ ਹਨ ਤਾਂ ਉਹ ਬੰਦੇ ਨੂੰ ਕੁਰਸੀ ਤੋਂ ਲਾਂਭੇ ਕਰੇ, ਜੇ ਤੱਥ ਸਬੂਤ ਨਹੀਂ, ਕੇਸ ਅਦਾਲਤ ਨੂੰ ਝੂਠਾ ਜਾਪ ਰਿਹਾ ਹੈ, ਤਾਂ ਜਦੋਂ ਤੱਕ ਫੈਸਲਾ ਅਜੇ ਨਹੀਂ ਹੁੰਦਾ, ਫੈਸਲਾ ਹੋਣ ਤੇ ਤਾਂ ਅਦਾਲਤਾਂ 'ਚ 2, 4, 5, 7 ਸਾਲ ਲੱਗ ਜਾਂਦੇ ਨੇ, ਉਦੋਂ ਤੱਕ ਅਦਾਲਤ ਫਿਰ ਵੇਖੇ ਵੀ ਇਹ ਬੰਦੇ ਨੂੰ ਕੁਰਸੀ ਦੇਣੀ ਹੈ ਕਿ ਮਨ੍ਹਾ ਕਰਨਾ। ਜੇ ਕਾਨੂੰਨ ਬਣਾ ਦਿੱਤਾ ਜਾਊਗਾ ਤਾਂ ਕਾਨੂੰਨਾਂ ਦਾ ਮਿਸਯੂਜ਼ ਤਾਂ ਬਹੁਤ ਹੁੰਦਾ। ਹੁਣ ਇਹ ਜਿਹੜਾ ਐਮਰਜੈਂਸੀ ਕਾਨੂੰਨ ਬਣਾਇਆ ਹੋਇਆ, ਸੰਵਿਧਾਨ ਦੀ ਧਾਰਾ 352, 356, 360, ਜਿਹੜਾ ਇਹ ਨੀਤੀ ਹੈ ਵੀ ਕੇਂਦਰ ਸਰਕਾਰ ਕਿਸੇ ਵੀ ਸੂਬੇ ਦੇ ਵਿੱਚ ਐਮਰਜੈਂਸੀ ਲਾ ਕੇ ਤੇ ਸੂਬੇ ਦੀ ਸਰਕਾਰ ਨੂੰ ਹਟਾ ਸਕਦੀ ਹੈ, ਇੱਥੇ ਬਹੁਤ ਵੱਡੇ ਰੌਲੇ ਪਏ ਨੇ, ਵੱਡੇ ਦੋਸ਼ ਲੱਗੇ ਵੀ ਕੇਂਦਰ ਵਾਲੀ ਪਾਰਟੀ ਨੇ ਕੀ ਕੀਤਾ, ਜਿਹੜੇ ਜਿਹੜੇ ਸੂਬਿਆਂ 'ਚ ਤਾਂ ਉਹਨਾਂ ਦੀਆਂ ਸਰਕਾਰਾਂ ਸੀ, ਉਹਨਾਂ ਦੀ ਪਾਰਟੀ ਦੀਆਂ, ਉੱਥੇ ਤਾਂ ਕੇਂਦਰ ਸਰਕਾਰ ਨੇ ਕਦੇ ਐਮਰਜੈਂਸੀ ਨਹੀਂ ਲਾਈ, ਪਰ ਜਿੱਥੇ ਕਿਤੇ ਵਿਰੋਧੀ ਪਾਰਟੀ ਦੀਆਂ ਸਰਕਾਰਾਂ ਸੀ, ਉੱਥੇ ਐਮਰਜੈਂਸੀਆਂ ਲਾ ਕੇ ਸਰਕਾਰਾਂ ਭੰਗ ਕੀਤੀਆਂ। ਪੰਜਾਬ 'ਚ ਇੰਜ ਹੋਇਆ, ਇੰਦਰਾ ਗਾਂਧੀ ਦੇ ਰਾਜ 'ਚ ਐਮਰਜੈਂਸੀ ਲੱਗੀ, ਉਸ ਤੋਂ ਬਾਅਦ ਲੱਗੀ, ਪੰਜਾਬ ਦੀ ਅਕਾਲੀ ਦਲ ਸਰਕਾਰ ਨੂੰ ਭੰਗ ਕੀਤਾ ਗਿਆ, ਪਰ ਸੈਂਟਰ 'ਚ ਉਦੋਂ ਕਾਂਗਰਸ ਸੀ। ਜੇ ਪੰਜਾਬ 'ਚ ਵੀ ਕਾਂਗਰਸ ਦੀ ਸਰਕਾਰ ਹੀ ਹੁੰਦੀ, ਫਿਰ ਸ਼ਾਇਦ ਇੰਜ ਨਹੀਂ ਸੀ ਕੀਤਾ ਜਾਣਾ। ਹੁਣ ਇਹ ਜਿਹੜਾ ਨਵਾਂ ਕਾਨੂੰਨ ਬਣਿਆ, ਇਹਦੇ ਤੇ ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਦੇ ਦਿਓ ਤੇ ਮੈਂ ਦੂਜੀ ਖਬਰ ਵੱਲ ਵਧਦਾ। ਦੂਜੀ ਖਬਰ ਹੈ, ਅੰਬਾਨੀਆਂ ਦੇ ਉੱਪਰ ਰੇਡ ਪਈ ਹੈ। ਸਾਰੇ ਹੈਰਾਨ ਹੋ ਰਹੇ ਨੇ ਕਿ ਅੰਬਾਨੀਆਂ ਤੇ ਰੇਡ ਕਿਵੇਂ ਪੈ ਸਕਦੀ ਹੈ। ਰੇਡ ਸੀਬੀਆਈ ਦੀ ਪਈ ਹੈ, ਛਾਪਾ ਸੀਬੀਆਈ ਨੇ ਮਾਰਿਆ। ਪਰ ਹੈਰਾਨਗੀ ਦੂਰ ਕਰ ਦਈਏ, ਇਹ ਮੁਕੇਸ਼ ਅੰਬਾਨੀ ਤੇ ਨਹੀਂ ਮਾਰਿਆ, ਇਹ ਅਨਿਲ ਅੰਬਾਨੀ ਤੇ ਮਾਰਿਆ ਹੈ। ਤੇ ਬੀਜੇਪੀ ਸਰਕਾਰ ਦਾ, ਮੋਦੀ ਸਾਹਿਬ ਦਾ ਯਾਰ ਮੁਕੇਸ਼ ਅੰਬਾਨੀ ਹੈ, ਅਨਿਲ ਅੰਬਾਨੀ ਘੱਟ ਹੈ, ਕਿਉਂਕਿ ਅਨਿਲ ਅੰਬਾਨੀ ਜਿਹੜਾ ਹੈ, ਉਹ ਤਾਂ ਬਹੁਤ ਪਿੱਛੇ ਰਹਿ ਗਿਆ ਨਾ। ਜਿਹੜੀ ਨੇੜਤਾ ਕਹੀ ਜਾਂਦੀ ਹੈ, ਯਾਰੀ ਦੋਸਤੀ ਕਹੀ ਜਾਂਦੀ ਹੈ, ਉਹ ਤਾਂ ਮੋਦੀ ਸਾਹਿਬ ਤੇ ਮੁਕੇਸ਼ ਸਾਹਿਬ ਦੀ ਕਹੀ ਜਾਂਦੀ ਹੈ। ਅਨਿਲ ਉਸ ਕੈਟਾਗਰੀ 'ਚ ਨਹੀਂ ਮੰਨਿਆ ਜਾਂਦਾ। ਤਾਂ ਪਹਿਲਾਂ, ਅੱਜ ਤੋਂ 1.5 ਮਹੀਨਾ ਪਹਿਲਾਂ ਈਡੀ ਨੇ ਅਨਿਲ ਅੰਬਾਨੀ ਦੇ ਉੱਪਰ ਰੇਡ ਮਾਰੀ, 2000 ਕਰੋੜ ਦਾ ਜਿਹੜਾ ਐਸਬੀਆਈ ਬੈਂਕ ਦੇ ਨਾਲ ਜੁੜਿਆ ਮਾਮਲਾ, ਉਸ ਮਾਮਲੇ 'ਚ। ਉਸ ਤੋਂ ਬਾਅਦ ਹੁਣ ਸੀਬੀਆਈ ਨੇ ਅੱਜ ਰੇਡ ਮਾਰਨ ਦੀ ਖਬਰ ਆ ਰਹੀ ਹੈ। ਦੇਖੋ ਯਾਰ, ਇਹ ਤਾਂ ਹੋ ਹੀ ਸਕਦਾ ਹੈ, ਜਿਸ ਦੀ ਖਾਈਏ ਬਾਜਰੀ ਤੇ ਉਸ ਦੀ ਭਰੀਏ ਹਾਜ਼ਰੀ। ਅੰਨ੍ਹਾ ਵੰਡੇ ਰਿਉੜੀਆਂ ਤੇ ਮੁੜ ਮੁੜ ਆਪਣਿਆਂ ਨੂੰ। ਜੇਕਰ ਅਨਿਲ ਅੰਬਾਨੀ ਵੀ ਉਦਾਂ ਹੀ ਚੱਲੇ ਜਿਵੇਂ ਮੁਕੇਸ਼ ਅੰਬਾਨੀ ਚੱਲਦੇ ਆ, ਫਿਰ ਸ਼ਾਇਦ ਆਹ ਦਿਨ ਉਹਨੂੰ ਨਾ ਵੇਖਣੇ ਪੈਂਦੇ। ਹੁਣ ਮੁਕੇਸ਼ ਅੰਬਾਨੀ ਕਿਵੇਂ ਚੱਲਦੇ ਆ, ਮੈਂ ਨਹੀਂ ਕਹਿਣਾ, ਤੁਸੀਂ ਆਪੇ ਬੁੱਝ ਲਿਓ ਵੀ ਉਹ ਕਿਵੇਂ ਚੱਲਦੇ ਤੇ ਇਹ ਕਿਵੇਂ ਚੱਲਦੇ ਤੇ ਫਰਕ ਕਿੱਥੇ ਹੈ। ਮੈਂ ਦੂਜੀ ਖਬਰ ਤੇ ਜਾਣਾ। ਅੱਜ ਭਾਰਤ ਦਾ ਇੱਕ ਐਮਐਲਏ ਗ੍ਰਿਫਤਾਰ ਕੀਤਾ ਗਿਆ। ਐਮਐਲਏ ਦਾ ਨਾਂ ਕੀ ਹੈ? ਵਰਿੰਦਰ। ਕਰਨਾਟਕ ਤੋਂ ਐਮਐਲਏ ਆ, ਕਾਂਗਰਸ ਦਾ ਐਮਐਲਏ ਆ। ਔਰ ਉਹਨੂੰ ਗ੍ਰਿਫਤਾਰ ਕਿਹੜੇ ਮਾਮਲੇ 'ਚ ਕੀਤਾ ਗਿਆ? ਬੜਾ ਸ਼ਰਮਨਾਕ ਮਾਮਲਾ ਹੈ। ਮਾਮਲਾ ਹੈ ਜੀ ਆਨਲਾਈਨ ਸੱਟਾਬਾਜ਼ੀ ਦਾ ਮਾਮਲਾ ਹੈ। 12 ਕਰੋੜ ਦੀ ਆਨਲਾਈਨ ਸੱਟਾਬਾਜ਼ੀ ਦੇ ਮਾਮਲੇ 'ਚ ਲੋਕਾਂ ਦੇ ਚੁਣੇ ਇੱਕ ਐਮਐਲਏ ਨੂੰ ਗ੍ਰਿਫਤਾਰ ਕੀਤਾ। ਹੁਣ ਐਮਐਲਏ ਤਾਂ ਕਹਿ ਰਿਹਾ ਵੀ ਇਹ ਬਦਲਾਖੋਰੀ ਹੈ, ਪਰ ਜਿਹੜੀ ਗ੍ਰਿਫਤਾਰ ਕਰਨ ਵਾਲੀ ਏਜੰਸੀ ਹੈ, ਉਹ ਕਹਿ ਰਹੀ ਸਾਡੇ ਕੋਲ ਤੱਥ ਨੇ, ਸਬੂਤ ਨੇ, ਆਨਲਾਈਨ ਸੱਟਾਬਾਜ਼ੀ ਦਾ ਕੰਮ ਕੀਤਾ ਜਾ ਰਿਹਾ। ਆਉਣ ਵਾਲਾ ਟਾਈਮ ਦੱਸੂਗਾ, ਅਦਾਲਤ ਦੱਸੇਗੀ ਬਈ ਅਸਲੀਅਤ ਕੀ ਹੈ। ਹੁਣ ਤੀਜਾ ਮਾਮਲਾ, ਚੌਥੀ ਖਬਰ ਹੈ, ਰਾਸ਼ਟਰਪਤੀ, ਐਕਸ ਰਾਸ਼ਟਰਪਤੀ ਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਉਹ ਰਾਸ਼ਟਰਪਤੀ ਕੌਣ ਹੈ? ਉਹ ਹੈ ਰਾਨਿਲ ਵਿਕਰਮਾਸਿੰਘੇ, ਸ਼੍ਰੀਲੰਕਾ ਦਾ ਰਾਸ਼ਟਰਪਤੀ ਹੈ, ਸਾਬਕਾ ਰਾਸ਼ਟਰਪਤੀ। ਉਹਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ? ਉਹਦੇ ਤੇ ਮਾਮਲਾ ਹੈ ਸਰਕਾਰੀ ਪੈਸੇ ਦੀ ਦੁਰਵਰਤੋਂ ਦਾ। ਤੇ ਮਾਮਲਾ ਕੀ ਹੈ? ਜੇ ਇਹੋ ਜਿਹੇ ਮਾਮਲੇ ਸਾਡੇ ਦੇਸ਼ 'ਚ ਤਾਂ ਉਹ ਆਮ ਹੀ ਮੇਰੇ ਖਿਆਲ ਨਾਲ ਹਰ ਇੱਕ MLA, ਹਰ MP ਨੇ ਕੀਤੇ ਹੋ ਸਕਦੇ ਨੇ। ਮਾਮਲਾ ਇਹ ਆ ਕਿ ਉਹ 2023 ਦੇ ਵਿੱਚ ਸਰਕਾਰੀ ਖਰਚੇ ਤੇ ਆਪਦੀ ਪਤਨੀ ਨੂੰ ਘੁਮਾਉਣ ਲੈ ਗਿਆ ਸੀ। ਆਹ ਮਾਮਲਾ ਹੈ। ਹੁਣ ਇੱਥੇ ਉਹ ਸ਼੍ਰੀਲੰਕਾ ਦੇ ਵਿੱਚ ਇੱਕ ਸਾਬਕਾ ਰਾਸ਼ਟਰਪਤੀ ਨੂੰ ਗ੍ਰਿਫਤਾਰ ਕਰ ਲਿਆ, ਪਰ ਇੱਥੇ ਤਾਂ ਬਹੁਤ ਮਾਮਲੇ ਉੱਠੇ ਕਈ ਮੰਤਰੀਆਂ ਤੇ, MLA, ਐਮਪੀਆਂ ਤੇ, ਮੁੱਖ ਮੰਤਰੀਆਂ ਤੇ, ਵੀ ਉਹਨਾਂ ਨੇ ਸਰਕਾਰੀ ਪੈਸੇ ਚੋਂ ਐਦਾਂ ਦੀਆਂ ਬਹੁਤ ਯਾਤਰਾ ਕੀਤੀਆਂ, ਆਪਣੇ ਟੱਬਰਾਂ ਦੇ ਇਲਾਜ ਕਰਾਏ, ਆਪਣੇ ਘਰ ਵਾਲੀਆਂ ਦੇ, ਆਪਣੇ ਪਰਿਵਾਰਾਂ ਦੇ ਇਲਾਜ ਵਿਦੇਸ਼ਾਂ 'ਚ ਕਰਾਏ ਤੇ ਲੱਖਾਂ ਕਰੋੜਾਂ ਦੇ ਬਿੱਲ ਸਰਕਾਰੀ ਖਜ਼ਾਨੇ 'ਚ ਬਣਦੇ ਰਹੇ। ਇਹ ਇੱਥੇ ਭਾਰਤ ਦੇ ਵਿੱਚ ਬਹੁਤ ਮਾਮਲੇ ਉੱਠੇ ਐਸੇ, ਪਰ ਕਾਰਵਾਈਆਂ ਕੀ ਹੋਈਆਂ? ਜ਼ੀਰੋ। ਹੁਣ ਚਲਦੇ ਚਲਦੇ ਇੱਕ ਹੋਰ ਵੱਡੀ ਖਬਰ। ਭਾਰਤ ਦੀ ਪਾਰਲੀਮੈਂਟ ਦੇ ਵਿੱਚ ਮੋਦੀ ਔਰ ਅਮਿਤ ਸ਼ਾਹ ਦੋਨਾਂ ਦੇ ਖਿਲਾਫ ਬਹੁਤ ਬੇਇੱਜ਼ਤੀਪੂਰਨ ਸਥਿਤੀ ਬਣੀ। ਦੋਨਾਂ ਦੇ ਖਿਲਾਫ ਬੀਤੇ ਕੱਲ੍ਹ ਬੜੇ ਸ਼ਰਮਨਾਕ ਨਾਅਰੇ ਲੱਗੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਲੱਗੇ। ਜਦੋਂ ਨਰਿੰਦਰ ਮੋਦੀ ਪਾਰਲੀਮੈਂਟ ਦੇ ਵਿੱਚ ਦਾਖਲ ਹੁੰਦੇ ਨੇ, ਅਕਸਰ ਉਦੋਂ ਨਾਅਰੇ ਲੱਗਦੇ ਹੁੰਦੇ ਸੀ, "ਮੋਦੀ, ਮੋਦੀ।" ਤੇ ਇਸ ਵਾਰ ਕੀ ਹੋਇਆ? <laughs> "ਵੋਟ ਚੋਰ ਗੱਦੀ ਛੋੜ", ਇਹ ਨਾਅਰੇ ਲੱਗੇ। ਜਦੋਂ ਮੋਦੀ ਲੋਕ ਸਭਾ 'ਚ ਐਂਟਰ ਕੀਤੇ ਤਾਂ ਇਹਨਾਂ ਨਾਅਰਿਆਂ ਨਾਲ ਮੋਦੀ ਦਾ ਸਵਾਗਤ ਕੀਤਾ ਗਿਆ। ਇਹ ਨਾਅਰੇ ਇਸ ਕਰਕੇ ਲੱਗੇ ਕਿਉਂਕਿ ਪਿਛਲੇ ਦਿਨੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਪਰ, BJP ਦੇ ਉੱਪਰ ਇਹ ਦੋਸ਼ ਲੱਗੇ ਨੇ ਕਿ ਉਹਨਾਂ ਨੇ ਚੋਣ ਆਯੋਗ ਦੀ ਵਰਤੋਂ ਕਰਕੇ ਲੱਖਾਂ ਜਾਅਲੀ ਵੋਟਾਂ ਤਿਆਰ ਕੀਤੀਆਂ ਤੇ ਉਹਨਾਂ ਵੋਟਾਂ ਦੇ ਸਿਰ ਤੇ ਚੋਣਾਂ ਜਿੱਤੀਆਂ। ਇਹ ਦੋਸ਼ ਲੱਗੇ। ਇਸ ਮਾਮਲੇ ਤੇ ਵੱਡਾ ਰੌਲਾ ਪਿਆ ਹੋਇਆ ਅਜੇ ਵੀ, ਔਰ ਇਸ ਮਾਮਲੇ ਦੇ ਉੱਪਰ ਚੋਣ ਕਮਿਸ਼ਨ ਨੂੰ ਸਾਹਮਣੇ ਆ ਕੇ ਪ੍ਰੈਸ ਕਾਨਫਰੰਸਾਂ ਕਰਨੀਆਂ ਪੈ ਰਹੀਆਂ। ਜਦੋਂ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਚੋਣ ਆਯੋਗ ਵੀ ਸਾਹਮਣੇ ਆਇਆ। ਤਾਂ ਕੱਲ੍ਹ ਜਦੋਂ ਅਮਿਤ ਸ਼ਾਹ ਰਾਜ ਸਭਾ 'ਚ ਐਂਟਰ ਕਰੇ, ਤਾਂ ਫਿਰ ਅਮਿਤ ਸ਼ਾਹ ਦੇ ਖਿਲਾਫ ਵੀ ਇਹ ਨਾਅਰੇ ਲੱਗੇ, "ਤੜੀ ਪਾਰ ਵਾਪਸ ਜਾਓ।" ਅਮਿਤ ਸ਼ਾਹ ਨੂੰ ਤੜੀ ਪਾਰ ਕਿਉਂ ਕਿਹਾ ਜਾਂਦਾ, ਤੁਹਾਨੂੰ ਵੈਸੇ ਪਤਾ ਹੀ ਹੋਣਾ। 2010 ਦੇ ਵਿੱਚ ਅਮਿਤ ਸ਼ਾਹ ਜਦੋਂ ਗੁਜਰਾਤ ਦਾ ਗ੍ਰਹਿ ਮੰਤਰੀ ਸੀ, ਤਾਂ ਉਦੋਂ ਸੁਪਰੀਮ ਕੋਰਟ ਨੇ ਇੱਕ ਕੇਸ ਦੇ ਵਿੱਚ ਦੋਸ਼ ਲੱਗੇ ਹੋਏ ਸੀ ਅਮਿਤ ਸ਼ਾਹ ਦੇ ਉੱਪਰ ਔਰ ਉਹਦੇ ਗੁਜਰਾਤ ਜਾਣ ਤੇ ਰੋਕ ਲਾ ਦਿੱਤੀ ਸੀ, ਗੁਜਰਾਤ ਜਾਣਾ ਬੈਨ ਕਰਤਾ ਸੀ। ਤੜੀ ਪਾਰ ਉਹਨੂੰ ਤਾਂ ਕਰਕੇ ਕਿਹਾ ਜਾਂਦਾ। ਸੋ ਇਹਨਾਂ ਸਾਰਿਆਂ ਮਾਮਲਿਆਂ ਦੇ ਉੱਪਰ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ।